ਹੈਲੋ ਬੱਚੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਜੇ ਮੈਂ ਪ੍ਰਿਸੀਪਲ ਹੁੰਦਾ ਲੇਖ ਪੰਜਾਬੀ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਹਰ ਵਿਅਕਤੀ ਨੂੰ ਬਚਪਨ ਵਿੱਚ ਹੀ ਆਪਣਾ ਜੀਵਨ ਉਦੇਸ਼ ਨਿਸ਼ਚਿਤ ਕਰ ਲੈਣਾ ਚਾਹੀਦਾ ਹੈ। ਮਨੁੱਖ ਦਾ ਮੁੱਖ ਉਦੇਸ਼ ਆਪਣੇ ਜੀਵਨ ਨੂੰ ਸਾਰਥਕ ਬਣਾਉਣਾ ਹੁੰਦਾ ਹੈ। ਮੈਨੂੰ ਪੜ੍ਹਨ ਅਤੇ ਪੜ੍ਹਾਉਣ ਦਾ ਬਹੁਤ ਸ਼ੌਕ ਹੈ। ਪ੍ਰਿਸੀਪਲ ਬਣਨਾ ਮੇਰੇ ਦਿਲ ਦੀ ਖਵਾਹਿਸ਼ ਹੈ। ਪ੍ਰਿਸੀਪਲ ਦੀ ਬੜੀ ਇੱਜ਼ਤ, ਮਾਣ, ਸ਼ਾਨ ਅਤੇ ਸਿਰ 'ਤੇ ਜ਼ਿੰਮੇਵਾਰੀਆਂ ਦੀ ਇੱਕ ਵੱਡੀ ਸਾਰੀ ਪੰਡ ਹੈ। ਮੈਂ ਆਪਣੇ ਵਿਦਿਆਰਥੀ ਜੀਵਨ ਵਿੱਚ ਬੜਾ ਸੰਘਾਊ ਸਾਂ। ਗੁਣ ਹੁੰਦੇ ਹੋਏ ਵੀ ਮੈਂ ਕਦੇ ਕਿਸੇ ਪ੍ਰਤੀਯੋਗਤਾ ਵਿੱਚ ਭਾਗ ਨਹੀਂ ਲੈਂਦਾ ਸੀ। ਹੁਣ ਜੇ ਮੈਂ ਪ੍ਰਿਸੀਪਲ ਬਣ ਗਿਆ ਤਾਂ ਮੈਂ ਸਭ ਤੋਂ ਪਹਿਲਾਂ ਉਹਨਾਂ ਬੱਚਿਆਂ ਦੀ ਸੰਗ ਸ਼ਰਮ ਖਤਮ ਕਰ ਉਹਨਾਂ ਦੀ ਅੰਦਰ ਲੁਕੀ ਕਲਾ ਨੂੰ ਨਿਖਰਨ ਦਾ ਮੌਕਾ ਦੇਵਾਂਗਾ। ਹਰ ਜਮਾਤ ਦੀ ਹਫ਼ਤੇ ਦੇ ਇੱਕ ਦਿਨ ਸਭਾ ਇਕੱਠੀ ਕਰਕੇ ਵਿਦਿਆਰਥੀਆਂ ਨੂੰ ਮਜ਼ਮੂਨਾਂ ਦੀ ਪੜ੍ਹਾਈ ਅਤੇ ਸਕੂਲ ਦੇ ਪ੍ਰਬੰਧ ਬਾਰੇ ਸਲਾਹ ਦੇਣ ਦਾ ਅਧਿਕਾਰ ਦਿੱਤਾ ਜਾਵੇਗਾ। ਪ੍ਰਿਸੀਪਲ ਬਣਨ 'ਤੇ ਮੈਂ ਅਧਿਆਪਕਾਂ ਦੀ ਇੱਕ ਕੌਂਸਲ ਬਣਾਉਂਦਾ ਹਾਂ, ਜਿਸ ਦਾ ਕੰਮ ਵਿੱਦਿਆ ਦੇ ਦਿਲ ਖਿੱਚਵੇਂ ਢੰਗਾਂ ਬਾਰੇ ਸੋਚਣਾ ਹੁੰਦਾ ਹੈ। ਇੱਕ ਕਮੇਟੀ ਸਟਾਫ ਅਤੇ ਵਿਦਿਆਰਥੀਆਂ ਦੀ ਸਾਂਝੀ ਹੁੰਦੀ, ਜੋ ਸਕੂਲ ਦੀ ਸਫਾਈ, ਸਜਾਵਟ ਅਤੇ ਪਾਣੀ ਦੇ ਪ੍ਰਬੰਧ ਦਾ ਨਿਰੀਖਣ ਕਰਦੀ। ਫੁੱਲਦਾਰ ਬੂਟਿਆਂ ਨਾਲ ਸਜੂ ਸਕੂਲ ਦੀ ਸਜਾਵਟ ਵੀ ਕੀਤੀ ਜਾਂਦੀ। ਮੈਂ ਕਦੇ ਕਿਸੇ ਅਧਿਆਪਕ ਨੂੰ ਗੁੱਸੇ ਨਾਲ ਨਾ ਬੋਲਦਾ, ਸਗੋਂ ਪਿਆਰ ਅਤੇ ਮਿੱਠੀ ਬੋਲੀ ਨਾਲ ਉਹਨਾਂ ਪਾਸੋਂ ਸਾਰੇ ਕੰਮ ਕਰਵਾ ਲੈਂਦਾ। ਪਰ ਜੇ ਅਧਿਆਪਕ ਜਾਂ ਵਿਦਿਆਰਥੀ ਅਨੁਸ਼ਾਸਨ ਭੰਗ ਕਰਦਾ ਤਾਂ ਉਸ ਨੂੰ ਸਖਤ ਤੋਂ ਸਖਤ ਸਜ਼ਾ ਦਿੰਦਾ। ਪ੍ਰਿਸੀਪਲ ਬਣਨ 'ਤੇ ਮੇਰਾ ਸਕੂਲ ਇੱਕ ਆਦਰਸ਼ ਸਕੂਲ ਹੁੰਦਾ। ਸਾਰੇ ਅਧਿਆਪਕ ਅਧਿਆਪਕਾਂ ਨੂੰ ਕੰਮ ਵੰਡ ਦਿੱਤੇ ਜਾਂਦੇ। ਉਹਨਾਂ ਦੇ ਸਹਿਯੋਗ ਲਈ ਵਿਦਿਆਰਥੀ ਵੀ ਲਗਾਏ ਜਾਣਗੇ। ਸਕੂਲ ਦਾ ਆਰੰਭ ਪ੍ਰਭੂ ਪ੍ਰਾਰਥਨਾ ਨਾਲ ਹੁੰਦਾ ਹੈ। ਉਸ ਤੋਂ ਬਾਅਦ ਪੀ ਟੀ ਦੀ ਜ਼ਿੰਮੇਵਾਰੀ ਪੀ ਟੀ ਮਾਸਟਰ ਦੀ ਹੁੰਦੀ ਹੈ। ਹਰ ਸ਼ਨੀਵਾਰ ਨੂੰ ਕਲਾਸਾਂ ਦੇ ਮੁਕਾਬਲੇ ਹੁੰਦੇ, ਜਿਵੇਂ ਭਾਸ਼ਣ ਪ੍ਰਤੀਯੋਗਤਾ, ਕਵਿਤਾ ਉਚਾਰਨ, ਵਾਦ ਵਿਵਾਦ, ਸੰਗੀਤ ਅਤੇ ਲੋਕ ਨਾਚ। ਫਸਟ ਆਉਣ ਵਾਲੇ ਇਨਾ ਨੂੰ ਇਨਾਮ ਦਿੱਤਾ ਜਾਂਦੇ।
ਕਲਾ, ਲੇਖ ਰਚਨਾ, ਕਵਿਤਾ ਰਚਨਾ ਅਤੇ ਕਹਾਣੀ ਰਚਨਾ ਦੀ ਵੀ ਯੋਗਤਾ ਹੁੰਦੀ। ਮਹੀਨੇ ਦੇ ਆਖਰੀ ਦਿਨ ਮਾਤਾ ਪਿਤਾ ਨੂੰ ਬੁਲਾਇਆ ਜਾਂਦਾ ਅਤੇ ਉਹਨਾਂ ਤੋਂ ਬੱਚਿਆਂ ਦੀ ਪੜ੍ਹਾਈ ਬਾਰੇ ਸਲਾਹ ਲਈ ਜਾਂਦੀ ਅਤੇ ਅਧਿਆਪਕਾਂ ਸਾਹਮਣੇ ਆਉਣ ਵਾਲੀਆਂ ਸਮੱਸਿਆਵਾਂ ਦੀ ਜਾਣਕਾਰੀ ਕਰਾਈ ਜਾਂਦੀ। ਅਧਿਆਪਕਾਂ ਨੂੰ ਆਦੇਸ਼ ਦਿੱਤਾ ਜਾਂਦਾ ਕਿ ਉਹ ਵਿਦਿਆਰਥੀਆਂ ਦੀਆਂ ਨਿੱਜੀ ਹਾਲਤਾਂ ਨੂੰ ਸਮਝ ਕੇ ਉਸ ਅਨੁਸਾਰ ਸਿੱਖਿਆ ਦੇਣ। ਮੇਰੀ ਇਹ ਕਲਪਨਾ ਸੱਚੀ ਹੋਵੇਗੀ ਜਾਂ ਨਹੀਂ, ਇਹ ਤਾਂ ਮੈਂ ਨਹੀਂ ਕਹਿ ਸਕਦਾ, ਪਰ ਇੰਨਾ ਮੈਨੂੰ ਯਕੀਨ ਹੈ ਕਿ ਜੇ ਮੈਂ ਪ੍ਰਿਸੀਪਲ ਬਣ ਗਿਆ ਤਾਂ ਮੇਰਾ ਸਕੂਲ ਇਲਾਕੇ ਦਾ ਆਦਰਸ਼ ਸਕੂਲ ਹੋਵੇਗਾ। ਤਾਂ ਬੱਚਿਓ, ਇਹ ਸੀ ਜੇ ਮੈਂ ਪ੍ਰਿਸੀਪਲ ਹੁੰਦਾ ਲੇਖ ਪੰਜਾਬੀ ਵਿੱਚ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।